ਗਵਾਂਢੀ ਵੱਢੀ ਜਾਂਦੇ ਝੋਨਾ, ਮੈਂ ਮੋਟਰ ਤੋਂ ਆਇਆ, ਕਾ ਟਰਾਲਾ ਭਰ ਕੇ ਖੜਾ ਵਿਆ ਤੇ ਆਹ ਤੇ ਬੰਦੇ ਬੈਠੇ, ਉਹ ਲੱਗੀ ਪਈ ਮਸ਼ੀਨ ਆ ਵੀ ਵੱਢਿਆ ਗਿਆ। ਠੀਕ ਆ, ਝੋਨੇ ਸਹੀ ਸਹੀ ਨਿਕਲਿਆ ਝੋਨੇ ਐਤਕੀ, ਇੰਨੇ ਖੁਸ਼ ਨਹੀਂ ਹੋਏ ਜੱਟ, ਯਾਨੀ ਕਿ ਜਿੰਨੇ ਹੋਣੇ ਚਾਹੀਦੇ ਸੀਗੇ, ਸਭ ਤੋਂ ਘੱਟ ਨਿਕਲੇ, ਪਤਾ ਨਹੀਂ ਕੀ ਗੱਲ ਆ। ਆਹ ਪਹਿਲਾਂ ਵਾਹ ਲਿਆ ਸੀਗਾ, ਪਹਿਲਾਂ ਵੱਢਿਆ ਗਿਆ। ਆਹ ਬੈਠੇ ਆ ਬੰਦੇ ਬਾਕੀ। ਟਰਾਲਾ ਹੋਰ ਭਰੀ ਜਾਂਦੇ ਇੱਕ, ਤੇ ਹੁਣ ਆਪਾਂ ਚੱਲਦੇ ਆਂ ਘਰੇ, ਰੋਟੀ ਪਾਣੀ ਖਾ ਲਈਏ ਚੱਲ ਕੇ। ਚਲੋ ਜੀ, ਆਹ ਪਹਿਲਾਂ ਵਾਹਿਆ ਪਿਆ ਵਾ, ਆਲੂ ਵਾਸਤੇ ਤਿਆਰ ਕੀਤਾ ਪਿਆ ਵਾ ਵਾਹਣ। ਗੱਡੀ ਉਹ ਖੜਾਤੀ ਸੀਗੀ ਉੱਥੇ ਪਿੱਛੇ ਹੀ ਖੜੀ। ਹੁਣ ਆਪਾਂ ਵੀ ਚੱਲੇ ਆ ਘਰੇ, ਰੋਟੀ ਪਾਣੀ ਖਾਂਦੇ ਆ ਚੱਲ ਕੇ। ਉਧਰੋਂ ਤਾਂ ਨਹੀਂ ਕੁਛ ਆਉਂਦਾ, ਵੇਖਣਾ ਪੈਂਦਾ, ਪਰ ਹੁਣ ਤਾਂ ਝੋਨਾ ਵੱਢਿਆ ਗਿਆ, ਹੁਣ ਦਿਖ ਜਾਂਦਾ ਵਾ, ਅੱਗੇ ਪਤਾ ਨਹੀਂ ਲੱਗਦਾ ਸੀ ਕੁਛ ਆਉਂਦਾ ਕਿ ਨਹੀਂ ਆਉਂਦਾ ਪਰੇ। ਚਲੋ ਜੀ, ਪਾ ਲਏ ਆਪਾਂ ਸਾਰੀ ਗੇਅਰ, ਹੁਣ ਆਪਾਂ ਚੱਲਦੇ ਆਂ। ਸਾਰੇ ਝੋਨੇ ਤਕਰੀਬਨ ਆਸੇ-ਪਾਸੇ ਵੱਢੇ ਗਏ, ਪਾਣੀ ਛੱਡਿਆ ਹੋਇਆ, ਲੋਕੀ ਬਰਸੀਮ ਬੀਜੀ ਜਾਂਦੇ ਆ, ਕਿਉਂਕਿ ਪੱਠੇ ਦੂਜੇ ਚਰੀਆਂ ਦਾ ਮੁੱਕ ਗਈਆਂ, ਥੋੜਾ ਜਿਹਾ ਕਿਸੇ ਦਾ ਖੜਾ ਵਾ ਹੁਣ, ਬਾਕੀ ਕੋਈ ਬੀਜੂਗਾ ਆਪਦਾ ਨਵਾਂ। ਸੀਮ ਹੋਇਆ ਵੀ ਪਿਆ ਵਾ, ਵੱਢਣ ਵੀ ਲੱਗ ਜਾਣਗੇ, ਪਹਿਲੀਆਂ 'ਚ ਬੀਜਿਆ ਹੋਊਗਾ ਇਹ। ਆਹ ਸੜਕ ਜੀ ਨਾ ਇੱਥੋਂ ਖਰਾਬ ਆ, ਹੋਰ ਸਾਰੀ ਵਧੀਆ ਵਾ ਸੜਕ, ਇਹ ਇੱਥੋਂ ਆ ਕੇ ਖਰਾਬ ਹੋ ਜਾਂਦੀ ਆ। ਝੋਨਾ ਵੇਖ ਸਕਦੇ ਬਾਕੀ ਤੁਸੀਂ, ਤੁਹਾਨੂੰ ਮੈਂ ਰੋਕ ਕੇ ਦਿਖਾਉਣਾ ਵਾ, ਰੋਕ ਕੇ। ਆਹ ਵੇਖੋ, ਹੁਣ ਆਹ ਝੋਨੇ ਦਾ ਵੇਖੋ ਕਿਵੇਂ ਬਹਿ ਗਿਆ ਨਾ ਸਾਰਾ, ਐਂ ਰਗੜਿਆ ਜਾਂਦਾ ਵਾ, ਜੱਟ ਨੂੰ ਐਂ ਮਾਰ ਪੈ ਜਾਂਦੀ ਆ। ਆਹ ਦੇ ਆਹ ਨਾਲ ਨਾਲ ਵੱਢ ਕੇ ਦੇਖਿਆ ਹੋਊਗਾ ਕਿਵੇਂ ਡਿੱਗਿਆ ਜਿਹਾ ਪਿਆ ਵਾ, ਖਰਾਬ ਹੋਇਆ ਪਿਆ। ਆਹ ਵੇ ਲੰਮਾ ਹੀ ਪੈ ਗਿਆ, ਕੱਦ ਪੂਰਾ ਵਧਿਆ ਪਿਆ ਝੋਨਾ, ਉਧਰ ਵੀ ਡਿੱਗਿਆ ਪਿਆ ਵਾ, ਉਧਰ ਵੀ ਲੰਮਾ ਪਿਆ ਵਾ। ਇਹ ਐਂ ਝੋਨੇ ਖਰਾਬ ਹੋ ਜਾਂਦੇ ਆ। ਝੋਨੇ ਜਦੋਂ ਬਹਿ ਜਾਂਦੇ ਆ ਨਾ, ਫਿਰ ਕੰਮ ਖਰਾਬ ਹੋ ਜਾਂਦਾ, ਉਹ ਨਿਕਲਦਾ ਨਹੀਂ, ਯਾਨੀ ਕਿ ਝਾੜ ਘਟ ਜਾਂਦਾ ਝੋਨੇ ਦਾ। ਤੇ ਬਾਕੀ ਝਾੜ ਤਾਂ ਪਹਿਲਾਂ ਹੀ ਘੱਟ ਆ ਝੋਨਿਆਂ ਦੇ। ਤੇ ਆਪਾਂ ਦੇ ਕਸੀਆ ਲੈ ਕੇ ਚੱਲੇ ਆ ਘਰੇ, ਕੋਈ ਕਰਦੇ ਆ ਮਾੜਾ ਮੋਟਾ ਕੰਮ ਧੰਦਾ ਕੋਈ। ਤੇ ਹੁਣ ਆਪਾਂ ਬਸ ਮੋੜ ਤੇ ਪਹੁੰਚ ਗਏ, ਤਾਂ ਆਪਾਂ ਮਿਲਦੇ ਆ ਘਰੇ ਜਾ ਕੇ। ਤੇ ਆ ਹੁਣ ਮੈਂ ਦੁਬਾਰਾ ਖੇਤ ਆਇਆ ਸੀਗਾ, ਝੋਨਾ ਵਗੈਰਾ ਆਪਣਾ ਗੁਆਂਢੀਆਂ ਨੇ ਤਾਂ ਵੱਢ ਲਿਆ, ਹੋਰ ਟਰੈਕਟਰ ਨਾਲ ਵਾਹੀ ਜਾਂਦੇ ਆ, ਕੱਦੂ ਕੁੱਦੂ ਕਰਨਾ, ਕੱਦੂ ਕਹੀ ਜਾਣਾ, ਆਲੂ ਬੀਜਣੇ ਹੋਣਗੇ। ਤੇ ਆਪਾਂ ਵੀ ਝੋਨਾ ਵੱਢਾਂਗੇ, ਅਜੇ ਦੋ ਚਾਰ ਦਿਨ ਲੱਗ ਜਾਣੇ ਆ, ਹਰਾ ਖੜਾ ਵਾ। ਬਾਕੀ ਝੋਨੇ ਐਤਕੀ ਘੱਟ ਬਹੁਤ ਨਿਕਲ ਰਹੇ ਆ, ਇਹਦਾ ਕਾਰਨ ਪਤਾ ਨਹੀਂ ਕੀ ਆ, ਮੀਂਹ ਹਨੇਰੀ ਆ ਖਣੀ ਤਾਂ ਇੱਕ ਪਾਸੇ ਰੱਬ ਨੇ ਪਾਣੀ ਨਾਲ ਡੋਬ ਤੇ, ਇੱਕ ਪਾਸੇ ਇੱਧਰ ਹੁਣ ਆਪਣਾ ਝਾੜੂ ਘਟ ਜਾਣਾ ਵਾ, ਉਦੋਂ ਮੀਂਹ ਹਨੇਰੀ ਆਈ ਗਿਆ, ਵਿੱਚ ਮੌਸਮ ਜਿਹਾ ਬਦਲਿਆ ਪਿਆ ਨਾ, ਇੱਕਦਮ ਬਦਲਿਆ ਵਾ ਮੌਸਮ, ਤਾਂ ਕਰਕੇ ਝੋਨਿਆਂ 'ਤੇ ਫਰਕ ਪਿਆ ਵਾ ਉਹਦਾ। ਹਜੇ ਵੀ ਦੇਖ ਲਓ ਤੁਸੀਂ ਵੀ ਠੰਡ ਕੋਈ ਮਹਿਸੂਸ ਨਹੀਂ ਹੁੰਦੀ ਕਿ ਇੰਨੀ, ਜੇ ਆਪਾਂ ਦੇਖੀਏ ਤਾਂ, ਨਹੀਂ ਤਾਂ ਆਹ ਦਿਨਾਂ 'ਚ ਤਾਂ ਠੰਡ ਹੁੰਦੀ ਆ ਪੂਰੀ, ਤਾਂ ਕਰਕੇ ਝੋਨਿਆਂ 'ਤੇ ਉਹਦਾ ਅਸਰ ਪੈਂਦਾ ਵਾ। ਬਾਕੀ ਉਹ ਵਾਹੀ ਜਾਂਦੇ, ਤੁਹਾਨੂੰ ਦਿਖਾਉਣਾ ਆਪਦਾ ਕੱਦੂ ਵਾਸਤੇ ਆਹ ਕੱਦੂ ਨਿਕਲ ਜਾਂਦਾ ਮੂੰਹ ਚੋਂ, ਆਲੂ ਵਾਸਤੇ ਵਾਹਣ ਤਿਆਰ ਕਰੀ ਜਾਂਦੇ ਆ, ਤੁਹਾਨੂੰ ਦਿਖਾਉਣਾ ਮੈਂ ਹੁਣ। ਉਹ ਵੇਖ ਸਕਦੇ ਆ, ਉਹ ਟਰੈਕਟਰ ਖੜਾ ਉਹਨਾਂ ਦਾ, ਆਪਦਾ ਵਾਹੀ ਜਾਂਦੇ ਆ, ਰੂਟਾਵੀਟਰ ਮਾਰੀ ਜਾਂਦੇ ਆ ਵਾਹਣ 'ਚ। ਆਪਾਂ ਚੱਲਦੇ ਹੁਣ ਤੁਰ ਕੇ ਗੁਰਦੁਆਰਾ ਸਾਹਿਬ ਚੱਲਦੇ ਆ, ਜਾਂਦੇ ਆ। ਠੀਕ ਆ, ਸ਼ਾਮ ਹੋ ਗਈ ਆ, ਟਾਈਮ ਬਹੁਤ ਹੋ ਗਿਆ। ਸੋ ਟਰੈਕਟਰ ਖੜੇ ਆ ਤੇ ਵਾਰੀ ਵਾਰੀ ਵਾਹੀ ਜਾਂਦੇ ਆ, ਰੂਟਾਵੀਟਰ ਪਾਏ ਵੇ ਆ। ਇੱਕ ਆਹ ਲੋਟ ਵੋਟ ਕਰਦਾ ਵਾ, ਜਿਵੇਂ ਆਹ ਕਰਦੇ ਹੁੰਦੇ ਆ, ਵਿਛਿਆ ਪਿਆ ਸਾਰਾ, ਪਰਾਲੀ ਪਰੂਲੀ ਲੋਟ ਵਟ ਕੀਤੀ ਆ, ਪਿੱਛੇ ਰੂਟਾਵੀਟਰ ਵੱਜੀ ਜਾਂਦਾ, ਚੱਕੀ ਜਾਂਦੇ ਮੰਜੇ ਮੁੰਜੇ। ਉਹ ਖੜਾ ਬਿਹਾਰੀ ਬਾਈ, ਉੱਧਰ ਦੂਜਾ ਟਰੈਕਟਰ ਖੜਾ। ਸੋ ਇਹ ਆ ਰੂਟਾਵੀਟਰ ਮਾਰੀ ਜਾਂਦੇ ਆ ਤੇ ਆਪਾਂ ਚੱਲਦੇ ਘਰੇ ਆ। ਵੀ ਤਿਆਰ ਖੜਾ ਵਾ ਟਰੈਕਟਰ, ਇਹਨੇ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ। ਤੇ ਹੁਣ ਆਪਾਂ ਗੱਡੀ ਖੋਲੀ ਆ ਤੇ ਆਪਾਂ ਵੀ ਚੱਲੇ ਆ ਘਰੇ, ਗੁਰਦੁਆਰਾ ਸਾਹਿਬ ਚੱਲਦੇ ਆ। ਸੋ ਆਪਾਂ ਵੀ ਚੱਲੇ ਆ ਘਰੇ ਤੇ ਟਾਈਮ ਹੋ ਗਿਆ ਆਪਣਾ ਘਰੇ ਜਾਣ ਦਾ, ਕੀੜੇ ਛੇੜੇ ਆਪਾਂ ਕੱਢ ਲਏ ਆ ਸਾਰੇ, ਠੀਕ ਆ। ਹੁਣ ਆਪਾਂ ਚੱਲੇ ਆ ਘਰੇ, ਘਰੇ ਜਾ ਕੇ ਤੇ ਗੁਰਦੁਆਰਾ ਸਾਹਿਬ ਚੱਲਦੇ ਆ, ਟਾਈਮ ਹੋ ਗਿਆ ਆਪਣਾ ਗੁਰਦੁਆਰਾ ਸਾਹਿਬ ਜਾਣ ਦਾ, ਠੀਕ ਆ। ਤਾਂ ਚੱਲ ਆਪਾਂ ਫਿਰ ਮਿਲਦੇ ਆ ਹੁਣ, ਕੱਲ੍ਹ ਨੂੰ ਮਿਲਦੇ ਆ, ਠੀਕ ਆ, ਅਗਲੀ ਵੀਡੀਓ 'ਚ। ਹਾਂਜੀ, ਤਾਂ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਮੈਂਟ ਕਰੋ ਤੇ ਲਾਈਕ ਕਰੋ।